ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਬਲੌਗ ਦੀ। ਟਾਈਮ ਹੋ ਗਿਆ ਜੀ, 5 ਵੱਜ ਗਏ ਆ ਤੇ ਆਪਾਂ ਬਣਾਉਣ ਲੱਗੇ, ਖੰਘ ਆ ਗਈ, ਬੈਂਗਣ ਦਾ ਭੜਥਾ, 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 ਜੋ ਮਰਜ਼ੀ ਕਹਿ ਲਓ। ਤੇ ਇਹ ਆਪਾਂ ਰੱਖਿਆ ਜੀ ਉਬਲਣਾ। ਅਸੀਂ ਇੱਦਾਂ ਬਣਾਉਂਦੇ ਹਾਂ ਇਹ ਤਰੀਕੇ ਨਾਲ ਤੇ ਇੱਦਾਂ ਸਮਾਂ ਕਿ ਮਤਲਬ ਵਧੀਆ ਬਣ ਜਾਂਦਾ ਆ, ਕਿਉਂਕਿ ਨਾ ਜਦੋਂ ਆਪਾਂ ਚੁੱਲ੍ਹੇ ਦੇ ਵਿੱਚ ਭੁੰਨਦੇ ਹਾਂ, ਕਿਸੇ ਵੇਲੇ ਜ਼ਿਆਦਾ ਭੁੰਨ ਹੋ ਜਾਂਦਾ, ਕਿਸੇ ਵੇਲੇ ਥੋੜ੍ਹਾ ਭੁੰਨ ਹੁੰਦਾ ਆ। ਉਹਦੇ ਕਰਕੇ ਨਾ ਵਿੱਚੋਂ ਮਤਲਬ ਜਿੱਦਾਂ ਲੂਸਿਆ ਜਿਹਾ ਹੁੰਦਾ, ਇੱਦਾਂ ਦਾ ਸਾਨੂੰ ਟੇਸਟ ਜਿਹਾ ਆਉਂਦਾ ਰਹਿੰਦਾ ਵੀ। ਮਤਲਬ ਇੱਕ ਵਾਰ ਮੈਂ ਬਣਾਇਆ ਸੀਗਾ ਇੱਦਾਂ ਚੁੱਲ੍ਹੇ ਦੇ ਭੁੰਨ ਕੇ, ਤਾਂ ਪਰ ਉਹ ਸਾਨੂੰ ਇੰਨਾ ਟੇਸਟੀ ਨਹੀਂ ਲੱਗਾ ਤੇ ਜਿੰਨਾ ਇੱਦਾਂ ਵਧੀਆ ਲੱਗਦਾ ਹੈ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਉਬਾਲ ਲੈਣਾ ਹੈ ਇੱਦਾਂ ਦੇ ਪੀਸ ਕੱਟ ਕੇ, ਨਾਲੇ ਸੁੰਡੀਆਂ ਵਗੈਰਾ ਸਾਰਾ ਕੁਛ ਦੇਖ ਹੋ ਜਾਂਦਾ, ਸਾਫ਼ ਕਰ ਹੋ ਜਾਂਦੇ ਆ ਬੈਂਗਣ। ਤੇ ਇਹ ਬਸ ਉਬਲਣ ਵਾਲੇ ਹੀ ਆ ਆਪਣੇ। ਤੇ ਇੱਧਰ ਮੈਂ ਪਿਆਜ਼ ਤੇ ਲਸਣ ਕੱਟ ਲਿਆ, ਅਦਰਕ ਥੋੜ੍ਹਾ ਜਿਹਾ ਕੱਟ ਲੂੰਗੀ ਮਿਰਚਾਂ ਦੇ ਨਾਲ ਹੀ। ਤੇ ਪਿਆਜ਼ ਥੋੜ੍ਹੇ ਆਪਾਂ ਜ਼ਿਆਦਾ ਪਾਵਾਂਗੇ ਕਿਉਂਕਿ ਇਹ ਥੋੜ੍ਹਾ ਜਿਹਾ ਹੋ ਜਾਂਦਾ ਆ ਬਣ ਕੇ ਤੇ ਆਪਣਾ ਫਿਰ ਸਰ ਵੀ ਜਾਵੇ, ਇਸ ਕਰਕੇ ਨਾਲੇ ਇਹਦੇ ਵਿੱਚ ਤੜਕਾ ਥੋੜ੍ਹਾ ਜ਼ਿਆਦਾ ਹੀ ਵਧੀਆ ਲੱਗਦਾ ਆ। ਤੇ ਬਾਕੀ ਮੈਂ ਤੁਹਾਨੂੰ ਦੱਸੀ ਜਾਊਂਗੀ ਕਿੱਦਾਂ ਕਿੱਦਾਂ ਬਣਾਉਣਾ ਆ। ਤੇ ਇਹ ਆਪਾਂ ਛਿਲਕਾ ਦੇ ਸਣੇ ਹੀ ਹਜੇ ਉਬਾਲਦੇ ਪਏ ਆ। ਜਦੋਂ ਇਹ ਉਬਲ ਗਿਆ ਚੰਗੀ ਤਰ੍ਹਾਂ ਨਾਲ, ਤਾਂ ਫਿਰ ਆਪਾਂ ਇਹਦੀਆਂ ਜਿਹੜੀਆਂ ਛਿਲਕਾਂ ਆ ਉਹ ਉਤਾਰ ਦੇਵਾਂਗੇ, ਪਾਣੀ ਵਿੱਚੋਂ ਇਹਨੂੰ ਕੱਢ ਲਾਂਗੇ ਤੇ ਫਿਰ ਆਪਾਂ ਲਗਾਵਾਂਗੇ ਤੜਕਾ। ਤੇ ਇੱਧਰ ਮੈਂ ਭਾਂਡੇ ਵਗੈਰਾ ਵੀ ਧੋ ਕੇ ਹਟੀ ਸੀਗੀ ਤੇ ਕੱਪੜੇ ਅੱਜ ਅੰਦਰ ਹੀ ਸੁੱਕਣੇ ਪਾ ਲਏ, ਕਿਉਂਕਿ ਮੀਂਹ ਮੂੰਹ ਦਾ ਮੌਸਮ ਸੀਗਾ ਅੱਜ ਤੇ ਕਿਣਮਣ ਕਿਣਮਣ ਜੀ ਸੀਗੀ। ਤੇ ਦੁਪਹਿਰ ਦਾ ਤਾਂ ਉੱਦਾਂ ਨਹੀਂ ਆਇਆ ਹੈਗਾ ਤੇ ਬਾਕੀ ਹੁਣ ਹਵਾ ਵੀ ਬਿਲਕੁਲ ਨਹੀਂ ਚੱਲਦੀ ਪਈ, ਹੁੰਮ ਜਿਹਾ ਹੋਇਆ ਆ। ਦੇਖੋ, ਮੀਂਹ ਮੂੰਹ ਦਾ ਹੁਣ ਪਤਾ ਨਹੀਂ ਹੈਗਾ, ਹੋਰ ਹੀ ਤਰ੍ਹਾਂ ਦੇ ਮੌਸਮ ਹੋਏ ਆ। ਹੁਣ ਗਰਮੀ ਵੀ ਹੋਰ ਤਰ੍ਹਾਂ ਦੀ ਆ, ਚਿਪ ਚਿਪੀ ਜਿਹੀ ਆ ਤੇ ਬੈੱਡ ਵਗੈਰਾ ਚਾਦਰਾਂ ਵੀ ਹੋਰ ਤਰ੍ਹਾਂ ਹੋ ਜਾਂਦੀਆਂ ਆ। ਤੇ ਬਾਕੀ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਤੇ ਹਾਂਜੀ, ਆਪਾਂ ਪਾਣੀ ਚੋਂ ਕੱਢ ਲਏ ਇਹ ਬੈਂਗਣ ਤੇ ਜਿਹੜੇ ਥੋੜ੍ਹੇ ਜਿਹੇ ਜ਼ਿਆਦਾ ਵਿੱਚ ਬੀਜ ਹੈ ਨਾ, ਉਹ ਆਪਾਂ ਮਾੜੇ ਮਾੜੇ ਕੱਢੀ ਜਾਵਾਂਗੇ, ਜ਼ਿਆਦਾ ਨਹੀਂ, ਕਿਉਂਕਿ ਬੈਂਗਣਾਂ 'ਚ ਬੀਜ ਹੁੰਦੇ ਹੀ ਆ, ਫਿਰ ਨਹੀਂ ਤਾਂ ਆਪਾਂ ਨੂੰ ਕੁਛ ਬਚਣਾ ਨਹੀਂ ਵਿੱਚੋਂ ਉਹਦੇ। ਤੇ ਬਸ ਇੱਦਾਂ ਹੀ ਕਰਨਾ ਆ, ਇਹ ਸਾਰਾ ਲੈ ਜਾਂਦਾ ਆ ਨਾਲ। ਇੱਦਾਂ।
ਹਾਂਜੀ, ਲਓ ਜੀ, ਤੇਲ ਆਪਾਂ ਗਰਮ ਰੱਖ ਦਿੱਤਾ ਆ ਤੇ ਹੋ ਹੀ ਗਿਆ ਆ ਗਰਮ। ਤੇ ਇਹਦੇ ਵਿੱਚ ਆਪਾਂ ਪਾਉਣਾ ਆ ਪਹਿਲਾਂ ਜੀਰਾ। ਤੇ ਨਾਲ ਹੀ ਆਪਾਂ ਪਿਆਜ਼ ਪਾ ਦਾਂਗੇ, ਕਿਉਂਕਿ ਆਪਣੇ ਨਾ ਤੇਲ ਗਰਮ ਜ਼ਿਆਦਾ ਕਰਨਾ ਪੈਂਦਾ ਆ ਤੇ ਜੀਰਾ ਨਾ ਉਹ ਕਾਲਾ ਹੋ ਜਾਂਦਾ ਜ਼ਿਆਦਾ। ਆਹ ਦੇਖੋ, ਇੰਨਾ ਕੁ ਨਿਕਲਿਆ ਇਹ। ਇਸ ਕਰਕੇ ਮੈਂ ਪਿਆਜ਼ ਪਿਊਜ਼ ਜਿਹੜੇ ਆ ਨਾ ਜ਼ਿਆਦਾ ਪਾਏ ਆ। ਉੱਦਾਂ ਤਾਂ ਇੱਦਾਂ ਦੀਆਂ ਚੀਜ਼ਾਂ 'ਚ ਤੜਕਾ ਥੋੜ੍ਹਾ ਜ਼ਿਆਦਾ ਵਧੀਆ ਲੱਗਦਾ ਆ। ਪਿਆਜ਼ ਵਗੈਰਾ ਇਹਦੇ ਵਿੱਚ ਮੈਂ ਅਦਰਕ ਕੱਟ ਲਿਆ ਸੀਗਾ। ਤੇ ਇੱਧਰ ਟਮਾਟਰ ਆ ਦੋ, ਤੇ ਇੱਕ ਛੋਟਾ, ਇੱਕ ਥੋੜ੍ਹਾ ਜਿਹਾ ਵੱਡਾ, ਤੇ ਹਰੀਆਂ ਮਿਰਚਾਂ ਆ। ਇਹ ਵੀ ਆਪਾਂ ਕੱਟ ਕੇ ਪਾ ਦਾਂਗੇ। ਪਹਿਲਾਂ ਥੋੜ੍ਹੇ ਜਿਹੇ ਪਿਆਜ਼ ਭੁੰਨ ਲਈਏ। ਹਾਂਜੀ, ਲਓ ਜੀ, ਆਪਣੇ ਪਿਆਜ਼ ਜਿਹੜੇ ਆ ਉਹ ਭੁੰਨ ਗਏ ਆ ਤੇ ਵਿੱਚ ਹੀ ਮੈਂ ਮਿਰਚਾਂ ਕੱਟ ਕੇ ਪਾ ਦਿੱਤੀਆਂ ਸੀਗੀਆਂ। ਤੇ ਇੱਧਰ ਟਮਾਟਰ ਵੀ ਮੈਂ ਕੱਟ ਲਏ ਆ ਤੇ ਇਹ ਵੀ ਆਪਾਂ ਹੁਣ ਵਿੱਚ ਪਾ ਦਾਂਗੇ। ਤੇ ਇਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਭੁੰਨ ਲਾਂਗੇ ਇੱਦਾਂ ਹੀ, ਤੇ ਫਿਰ ਆਪਾਂ ਸਾਰੇ ਜਿਹੜੇ ਆ ਆਪਣੇ ਡਰਾਈ ਮਸਾਲੇ ਆ ਉਹ ਪਾ ਲਾਂਗੇ ਵਿੱਚ। ਪਾ ਕੇ ਇਹਨਾਂ ਨੂੰ ਫਿਰ ਚੰਗੀ ਤਰ੍ਹਾਂ ਨਾਲ ਭੁੰਨ ਕੇ ਤਾਂ ਫਿਰ ਆਪਾਂ ਵਿੱਚ ਆ ਪਾ ਦੇਣਾ ਬੈਂਗਣਾਂ ਦਾ, ਠੀਕ ਹੈ। ਥੋੜ੍ਹੇ ਜਿਹੇ ਟਮਾਟਰ ਇੱਦਾਂ ਆਪਾਂ ਉਹ ਗਲਣ ਦਿੰਦੇ ਆ, ਫਿਰ ਲੂਣ ਮਿਰਚ ਪਾਉਂਦੇ ਆ। ਹਾਂਜੀ, ਲਓ ਜੀ, ਆਪਾਂ ਹੁਣ ਪਾ ਦਿੰਦੇ ਆ ਇਹਦੇ ਵਿੱਚ ਲੂਣ। ਹਾਂਜੀ। ਹਲਦੀ। ਤੇ ਮਿਰਚਾਂ। ਇਹ ਕਰਾਰਾ ਜਿਹਾ ਬਣਾਵਾਂਗੇ ਕਿਉਂਕਿ ਪਿਆਜ਼ ਪਿਊਜ਼ ਆ ਨਾ, ਮਿੱਠਾ ਜਿਹਾ ਹੋ ਜਾਂਦਾ ਆ। ਤੇ ਥੋੜ੍ਹਾ ਜਿਹਾ ਗਰਮ ਮਸਾਲਾ।
ਇਹਨਾਂ ਨੂੰ ਮਿਕਸ ਕਰਕੇ ਤੇ ਆਪਾਂ ਥੋੜ੍ਹਾ ਜਿਹਾ ਇਹਨੂੰ ਢੱਕ ਕੇ ਰੱਖ ਦਾਂਗੇ। ਫਿਰ ਆਪਾਂ ਇਹਦੇ ਵਿੱਚ ਪਾਉਣਾ ਵਾ। ਹਾਂ। ਹੁਣ ਆਪਾਂ ਇਹਨਾਂ ਨੂੰ ਢੱਕ ਕੇ ਰੱਖ ਦਾਂਗੇ ਤੇ ਗੈਸ ਥੋੜ੍ਹਾ ਜਿਹਾ ਘੱਟ ਕਰਕੇ 5-10 ਕੁ ਮਿੰਟ ਲਈ।
ਤੂੰ ਵੀ ਬਹਿਣਾ ਬਹਿਣਾ ਆ? ਖੋਲੋ। ਬਹਿ ਜਾ। ਕਹਿੰਦਾ ਬਹਿ ਜਾ, ਬਹਿ ਜਾ।
ਬਾਇਆ। ਹਾਂਜੀ, ਇੱਥੇ ਬੈਠੇ ਸੀ ਅਸੀਂ, ਹਵਾ ਬਹੁਤ ਸੋਹਣੀ ਚੱਲਦੀ ਆ। ਹਾਂ, ਟੁੱਟ ਜੂ ਉਹਦੀ ਸਾਈਕਲ ਹੀ।
ਨਹੀਂ ਟੁੱਟਦੀ।
ਸਮਰ ਵੀ ਬਹਿ ਗਿਆ, ਕਹਿੰਦਾ ਮੈਂ ਇੱਥੇ ਬਹਿਣਾ, ਸਕੂਟਰੀ ਤੋਂ ਉਤਾਰ ਦਿੱਤਾ ਇਹਨੂੰ, ਸਾਈਕਲ ਹੀ ਤੋਂ ਸਕੂਟਰੀ ਕਹਿ ਦਿੱਤਾ। ਹਵਾ ਬਹੁਤ ਵਧੀਆ ਚੱਲਦੀ ਪਈ ਆ।
ਮੌਸਮ ਬਹੁਤ ਵਧੀਆ ਹੋਇਆ। ਸਮਰ, ਟਰੈਕਟਰ ਆ ਗਿਆ। ਮੈਂ ਚਾਲ ਮਾ ਤੇਰੀ ਸਾਈਕਲ।
ਰੋਟੀ ਰੂਟੀ ਬਣਾ ਜਾਂਦੀ ਆ, ਸਬਜ਼ੀ ਵੀ ਬਣਾ ਲਈ ਆ, ਸਾਰਾ ਕੰਮ ਕਰ ਲਿਆ ਆਪਾਂ, ਬਸ ਹੁਣ ਵਿਹਲੇ ਹੀ ਆ। ਆਹ ਦੇਖੋ ਬੈਠੇ ਸਾਈਕਲੀ ਤੇ।
ਚੀਜੀ, ਚੀਜੀ ਤਾਂ ਮੁੱਕ ਗਈ, ਥੋੜੀ ਜਿਹੀ ਰਹਿ ਗਈ। ਹੋਰ।
ਕਿੰਨਾ ਸੋਹਣਾ ਵਿਊ ਆਉਂਦਾ ਪਿੱਛੇ ਤੁਹਾਡੇ, ਦੇਖੋ।
ਦੇਖਦਾ ਸੀ। ਚੀਜ਼ੀ ਖਾਂਦਾ ਏ। ਹਾਂਜੀ ਜੀ, ਆ ਗਏ ਸੀਗੇ ਸੈਰ ਕਰਕੇ ਤੇ ਸਮਰ ਸਵੇਰ ਦਾ ਸੁੱਤਾ ਨਹੀਂ ਸੀਗਾ ਤੇ ਰਾਹ 'ਚ ਹਨਾ ਆਉਣ ਲੱਗਿਆ ਨੂੰ ਐ ਸਿਰ ਜਿਹਾ ਸਿੱਟੀ ਜਾਂਦਾ ਸੀ ਸਾਈਕਲ ਤੇ ਹੀ, ਫੇਰ ਇਹਨੂੰ ਚੱਕ ਕੇ ਲਿਆਂਦਾ ਇਹਦੇ ਪਾਪਾ ਨੇ। ਤਾਂ ਹੁਣ ਸੌਂ ਗਿਆ ਆ, ਇਹਨੇ ਦੇਖੀ ਉੱਠ ਜਾਣਾ ਆ ਤਾਂ ਫੇਰ ਤੰਗ ਕਰਨਾ ਸਾਨੂੰ। ਸਵੇਰ ਦਾ ਇੰਨੀ ਵਾਰ ਇਹਨੂੰ ਸੁਲਾਉਣ ਦੀ ਕੋਸ਼ਿਸ਼ ਕੀਤੀ ਪਰ ਇਹ ਸੁੱਤਾ ਨਹੀਂ। ਕਿੰਨਾ ਕਿੰਨਾ ਚਿਰ ਨਾਲ ਪਿਆ ਰਿਹਾ ਪਰ ਇਹਦੇ ਅੱਖਾਂ 'ਚ ਨੀਂਦ ਨਹੀਂ ਆਈ। ਹਾਂਜੀ ਲਓ ਜੀ, ਸਬਜ਼ੀ ਆਪਣੀ ਏਦਾਂ ਦੀ ਬਣ ਕੇ ਰੈਡੀ ਹੋਈ ਸੀਗੀ ਤੇ ਨਾਲ ਆਪਾਂ ਬਣਾਇਆ ਆ ਦਹੀਂ ਬੂੰਦੀ ਵਾਲਾ ਤੇ ਇਹਦੇ ਵਿੱਚ ਆਪਾਂ ਕੱਟੇ ਆ ਪਿਆਜ਼ ਤੇ ਹਰੀ ਮਿਰਚ, ਲੂਣ ਤੇ ਮਸਾਲਾ ਪਾਇਆ ਹੋਇਆ ਆ। ਸਹੀ ਆ। ਸਮਰ ਸੌਂ ਗਿਆ। ਹਾਂਜੀ ਲਓ ਜੀ, ਭਾਂਡੇ ਵਗੈਰਾ ਮੈਂ ਧੋ ਆਈ ਸੀਗੀ। ਟਾਈਮ ਹੋ ਗਿਆ ਜੀ 9:30, 9:30 ਵਜੇ ਆਪਾਂ ਵਿਹਲੇ ਹੋਏ ਆ ਤੇ ਸਮਰ ਇੱਧਰ ਦੁੱਧ ਪੀ ਰਿਹਾ ਆ। ਇਹ ਵੀ ਹੁਣ ਉੱਠਿਆ ਸੀ, ਬਸ ਸੌਂ ਜਾਣਾ। ਮੈਂ ਲਾਈਟ ਬੰਦ ਕਰਨ ਲੱਗੀ ਸੀਗੀ, ਮੈਂ ਕਿਹਾ ਚਲੋ ਵਲੌਗ the and ਕਰ ਲਈਏ ਤੇ ਇਹ ਵਾਲੇ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਆ। ਤੇ ਹਾਂ, ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣੀ ਤੇ ਸਾਨੂੰ ਤਾਂ ਸਵਾਦ ਲੱਗੀ ਨਾ, ਸਹੀ ਸੀ ਨਾ, ਤੇ ਵਧੀਆ ਲੱਗੀ। ਮੈਂ ਤਾਂ ਦੋ ਵਾਰ ਪਾ ਕੇ ਖਾਧੀ। ਤੇ ਬਾਕੀ ਇਹ ਵਾਲੇ ਵਲੌਗ ਦਾ ਇੱਥੇ ਐਂਡ ਕਰਦੇ ਆ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਏ।
ਕੀ ਹੋਇਆ? ਤੈਨੂੰ ਹੀ ਆ, ਫੇਰ ਕੀ ਹੋਇਆ?
ਹਾਸਾ ਆਇਆ। ਇਹ ਵਾਲੇ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।